ਸਭ ਰਸ ਮਿੱਠਾ ਮੰਨਿਆ ਸੁਣੀਐ ਸਲੂਣੇ, ਖੜ ਤੁਲਸੀ ਮੁਖ ਬੋਲਣਾ ਮਾਰਨ ਨਾਦ ਕੀਏ, ਛੱਤੀ ਅੰਮ੍ਰਿਤ ਭਾਉ ਇੱਕ। ਇੱਕ ਵਾਹਿਗੁਰੂ ਜੀ ਨੂੰ ਪਿਆਰ ਕਰਨਾ ਨਾਮ ਨੂੰ, ਜਾਂ ਕੋ ਨਦਰ ਕਰੇ। ਮੇਰੀ ਫਿਰ ਬੇਨਤੀ ਹੈ, ਇਹ ਇਹ ਭੋਜਨ ਬੜਾ ਮੁਸ਼ਕਲ ਮਿਲਦਾ ਹੈ। ਗੁਰੂ ਸਾਹਿਬ ਨੇ ਕਿਹਾ ਆਹ ਭੋਜਨ ਤਾਂ ਕੁਝ ਨਹੀਂ ਜੀ, ਇਹ ਦੁਰਲੱਭ ਕੋਈ ਨਹੀਂ। ਹਾਂ, ਇੱਕ ਭੋਜਨ ਬੜਾ ਦੁਰਲੱਭ ਹੈ ਜੀ, ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਪਿਆ ਹੈ, ਉਹ ਹੈ ਥਾਲ ਪਰੋਸਿਆ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਹ ਦੁਰਲੱਭ ਹੈ ਜੀ, ਇਹ ਨਹੀਂ ਲੱਭਦਾ ਛੇਤੀ। ਮਹਾਰਾਜ ਕਹਿ ਰਹੇ ਨੇ ਨਚ ਦੁਰਲਭੰ ਭੋਜਨੰ ਬਿੰਜਨੰ, ਨਹੀਂ ਮੁਸ਼ਕਲ ਭੋਜਨ ਤੇ ਸਲੂਣੇ ਪਦਾਰਥ। ਨਚ ਦੁਰਲਭੰ ਸਵਛ ਅੰਬਰਹ, ਆ ਕੱਪੜੇ ਸਾਫ ਸੁਥਰੇ ਪਾਣੇ ਇਹ ਵੀ ਮੁਸ਼ਕਲ ਨਹੀਂ, ਇਹ ਵੀ ਮਿਲ ਜਾਂਦੇ ਆ, ਇਹ ਵੀ ਲੱਭ ਜਾਂਦੇ ਆ। ਮਹਾਰਾਜ ਕਹਿੰਦੇ ਨੇ, ਪਰ ਇੱਕ ਮੈਂ ਫਿਰ ਬੇਨਤੀ ਕਰ ਦਿਆਂਗਾ, ਮੈਂ ਇਹਦੇ ਦੋ ਅਰਥ ਕਰ ਰਿਹਾ। ਇੱਕ ਧਨ ਨਾਮ ਧਨ ਦੁਰਲੱਭ ਹੈ, ਇਹ ਧਨ ਦੁਰਲੱਭ ਨਹੀਂ। ਜਿਹੜੇ ਨਾਮ ਦੀ ਲਾਲੀ ਇਹ ਦੁਰਲੱਭ ਹੈ। ਦੂਜੀਆਂ ਲਾਲੀਆਂ ਤੇ ਰੂਪ ਸਾਰੀ ਜਿੱਥੋਂ ਮਰਜ਼ੀ ਬੰਦੇ ਆਪਣਾ ਪੇਂਟ ਪੂੰਟ ਕਰਾ ਲੈਂਦੇ ਆ ਚਿਹਰੇ। ਹਾਂਜੀ, ਅਸਲੀ ਜਿਹੜਾ ਸ਼ਿੰਗਾਰ ਹੈ ਨਾ, ਅਸਲੀ ਰੂਪ ਜਿਹੜਾ ਨਾਮ ਚੋਂ ਨਿਕਲਦਾ ਹੈ, ਭਾਵੇਂ ਕਿਸੇ ਦੀ ਸਕਿਨ ਕਾਲੀ ਵੀ ਹੋਵੇ, ਯਾਦ ਰੱਖਿਓ ਜਿਹਦੇ ਅੰਦਰ ਨਾਮ ਦਾ ਬਖਸ਼ਿਸ਼ ਹੋ ਜਾਏ, ਉਸ ਕ੍ਰਿਸ਼ਨ ਤਾਂ ਹੈ ਹੀ ਸਾਂਵਲਾ ਸੀ ਜੀ, ਸਾਰੀ ਦੁਨੀਆ ਸਾਵਲ ਸੁੰਦਰੀ ਕਹੀ ਜਾਂਦੀ ਉਹਨੂੰ। ਮੇਰੀ ਫਿਰ ਬੇਨਤੀ ਹੈ ਕਿ ਉਹ ਉਹ ਰੂਪ ਹੈ ਜਿਹਨੂੰ ਕੋਈ ਖਤਮ ਨਹੀਂ ਕਰ ਸਕਦਾ। ਇੱਥੇ ਫਿਰ ਅਰਜ਼ ਹੈ, ਇੱਕ ਕੱਪੜਾ ਉਹ ਹੈ ਜਿਹੜਾ ਅਸੀਂ ਪਾਉਂਦੇ ਹਾਂ, ਪੈਸੇ ਨਾਲ ਮਿਲ ਜਾਂਦਾ ਹੈ। ਜਿਹੜੇ ਅੱਜ ਪਾਉਂਦੇ ਹਾਂ, ਬਾਹਰ ਉਦੋਂ ਵੀ ਕਿਹਾ ਸੀ ਵਾਊ ਸੰਦੇ ਕੱਪੜੇ ਪਹਿਰੇ ਗਰਭ ਗਵਾਰ। ਕਹਿੰਦੇ ਇੰਨੇ ਮਹੀਨ ਕੱਪੜੇ ਪਾਉਂਦੇ ਆ, ਐ ਹਵਾ ਹਵਾ ਨਾਲ ਵੀ ਉੱਡਦੇ ਦਿਸਦੇ ਆ, ਬਰੀਕ ਬਰੀਕ। ਮਹਾਰਾਜ ਕੇ ਮੂਰਖ ਬੰਦੇ ਆਪਣੇ ਅੰਗਾਂ ਦਾ ਪ੍ਰਦਰਸ਼ਨ ਕਰਦੇ ਆ ਪਤਲੇ ਪਤਲੇ ਕੱਪੜੇ ਪਾ ਕੇ। ਇਹ ਸਦੀਆਂ ਪਹਿਲਾਂ ਬਚਨ ਕਿਹਾ। ਹੁਣ ਇੱਕ ਕੱਪੜਾ ਉਹ ਵੇ ਜਿਹੜਾ ਅਸੀਸ ਨਾਲ ਮਿਲਦਾ ਤੇ ਕਿਰਪਾ ਨਾਲ ਮਿਲਦਾ ਹੈ। ਉਹ ਕੱਪੜਾ ਮਿਲਦਾ ਹੈ ਕਿ ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਅੱਗੇ ਕਾਪੜ ਪਤ ਪਰਮੇਸ਼ਰ। ਮੇਰੀ ਬੇਨਤੀ ਉਹ ਜਿਹੜੀ ਕਾਪੜ ਪਤ ਪਰਮੇਸ਼ਰ ਨੇ ਦਿੱਤੀ ਹੈ ਨਾ, ਜਿਹੜੀ ਉਹਨੇ ਰੱਖਣੀ ਹੈ, ਇਹ ਦੁਰਲੱਭ ਮਿਲਦੀ ਹੈ। ਪ੍ਰੇਮ ਪਟੋਲਾ ਤੈ ਸਹਿ ਦਿੱਤਾ ਢੱਕਣ ਕੋ ਪਤ ਮੇਰੀ, ਇਹ ਦੁਰਲੱਭ ਮਿਲਦਾ ਹੈ। ਆ ਜਿਹੜਾ ਸਾਫ ਸੁਥਰਾ ਕੱਪੜਾ ਹੈ, ਮਹਾਰਾਜ ਕਹਿੰਦੇ ਨੇ ਕਿ ਇਹ ਇਹ ਦੁਰਲੱਭ ਨਹੀਂ, ਮਿਲ ਜਾਏਗਾ, ਪੈਸੇ ਨਾਲ ਮਿਲ ਜਾਏਗਾ। ਤੇ ਕਈ ਵਾਰੀ ਬੰਦੇ ਕਿਰਾਏ ਤੇ ਵੀ ਲੈ ਆਉਂਦੇ ਆ, ਨਾਮ ਥੋੜਾ ਕਿਰਾਏ ਤੇ ਮਿਲਦਾ।
ਆ ਵਿਆਹਾਂ 'ਚ ਲੋਕੀ ਕਿਰਾਏ ਤੇ ਲਿਆਉਂਦੇ ਆ ਨਾ, ਇੱਥੇ ਮੈਂ ਆਪਣੇ ਬੰਦਿਆਂ ਦਾ ਅਮਰੀਕਾ ਵੀ ਇੱਥੇ ਵੀ ਹਿਸਾਬ ਵੇਖਿਆ, ਪਤਾ ਨਹੀਂ ਹੋਣਾ ਹੈ। ਮੈਂ ਵੈਸੇ ਉਹਨੂੰ ਚੰਗੀ ਚੀਜ਼ ਨਹੀਂ ਸਮਝਦਾ। ਉਹ ਕਹਿੰਦੇ ਸਟੋਰ 'ਚੋਂ ਲੈ ਵਿਆਹ ਵੇਖ ਕੇ ਵਾਪਸ ਘਰ ਆਵਾਂਗੇ। ਇਹ ਕਾਹਦੀ ਕਾਹਦੀ ਗੱਲ ਹੈ ਜੀ ਕਿ ਬਿਰਤੀ ਕੋਈ ਚੰਗੀ ਨਹੀਂ ਹੁੰਦੀ ਹੈ। ਉਹ ਇਹ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਕੱਪੜੇ, ਪਰ ਜਿਹੜਾ ਕਾਪੜ ਪਤ ਪਰਮੇਸ਼ਰ ਰਾਖੀ, ਇਹ ਬੜੀ ਦੁਰਲੱਭ ਹੈ। ਤੇ ਭੋਜਨ ਕੀਰਤਨ ਨੀਤ, ਇਹ ਬੜਾ ਦੁਰਲੱਭ ਹੈ ਜੀ। ਮੈਂ ਤਾਂ ਕਿਹਾ ਮੈਂ ਦੋ ਅਰਥ ਕਰਨਾ ਪਿਆ ਵਾਂ। ਅੱਗੇ ਸਤਿਗੁਰੂ ਕਹਿੰਦੇ ਨੇ, ਨਚ ਦੁਰਲਭੰਗ ਸੁਤ ਮਿੱਤਰ ਭਰਾਤ ਬਾਂਧਵ। ਨਹੀਂ ਮੁਸ਼ਕਲ, ਪੁੱਤਰ, ਮਿੱਤਰ, ਭਰਾ, ਬਾਂਧਵ, ਰਿਸ਼ਤੇਦਾਰ ਇਹ ਮਿਲ ਜਾਂਦੇ ਆ, ਪਰ ਇੱਕ ਦੁਰਲੱਭ ਹੈ ਜੀ। ਇਹ ਤਾਂ ਮਿਲ ਜਾਂਦੇ ਆ। ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨ ਰਹਿਓ ਕੋਈ, ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਏ। ਦੁਰਲੱਭ ਨਹੀਂ, ਥਾਂ ਥਾਂ ਮਿਲ ਜਾਂਦੇ ਆ, ਪਰ ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੈ ਦਿਸਨ, ਇਹ ਦੁਰਲੱਭ ਹੈ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੈ ਉਹ ਮੋਇਆ ਨਾ ਜਾਹੀ ਛੋੜ, ਮੋਇਆ ਨਾ ਜਾਹੀ ਛੋੜ, ਇਹ ਦੁਰਲੱਭ ਨੇ, ਇਹ ਨਹੀਂ ਮਿਲਦੇ, ਬੜੇ ਮੁਸ਼ਕਲ। ਗੁਰੂ ਸਾਹਿਬ ਕਹਿ ਰਹੇ ਨੇ ਨਹੀਂ ਮੁਸ਼ਕਲ ਪੁੱਤਰ, ਮਿੱਤਰ, ਭਰਾ ਤੇ ਰਿਸ਼ਤੇਦਾਰ। ਨਚ ਦੁਰਲਭੰ ਬਨਿਤਾ ਬਿਲਾਸਾ। ਮਹਾਰਾਜ ਕਹਿੰਦੇ ਨੇ ਨਹੀਂ ਦੁਰਲੱਭ, ਨਹੀਂ ਮੁਸ਼ਕਲ। ਸੱਚ ਇਹ ਵੇ, ਮੈਂ ਅੱਗੇ ਅਰਥ ਕਰ ਦਿੱਤੇ ਆ, ਬੰਤਾ ਦਾ ਅਰਥ ਇਸਤਰੀ, ਉਹਦੇ ਨਾਲ ਬਿਲਾਸ ਕਰਨਾ, ਇਹ ਵੀ ਕਿਹੜਾ ਮਹਾਰਾਜ ਕਹਿੰਦੇ ਦੁਰਲੱਭ ਹੈ, ਇਹ ਵੀ ਮੁਸ਼ਕਲ ਨਹੀਂ ਮਿਲ ਜਾਂਦਾ। ਨਚ ਦੁਰਲਭੰ ਵਿਦਿਆ ਪ੍ਰਵੀਣੰ। ਆ ਫਿਰ ਸੁਣਿਓ, ਕੋਈ ਬੰਦਾ ਵਿੱਦਿਆ ਪੜ੍ਹ ਪੜ੍ਹ ਕੇ ਪ੍ਰਵੀਨ ਹੋ ਜਾਏ, ਸਿਆਣਾ ਹੋ ਜਾਏ, ਤੇ ਮਹਾਰਾਜ ਕਹਿੰਦੇ ਨੇ ਇੰਨਾ ਸਿਆਣਾ ਹੋ ਜਾਏ ਕਿ ਪਰਮਾਤਮਾ ਦੀ ਗੱਲ ਵੀ ਕਰੇ। ਜਿਵੇਂ ਆਪਾਂ ਕਥਾ ਕਰ ਰਹੇ ਹਾਂ, ਖਿਮਾ ਕਰਿਓ, ਕਰ ਹੀ ਰਹੇ ਹਾਂ ਨਾ, ਇਹ ਵੀ ਇੱਕ ਚਲੋ ਮਿਹਨਤ ਕਰੋ, ਆਪਾਂ ਕਹਿੰਦੇ ਸਤਿਗੁਰਾਂ ਦੀ ਕਿਰਪਾ, ਬੰਦਾ ਕਿਵੇਂ ਬੋਲ ਸਕਦਾ, ਪਰ ਜੇ ਬੰਦਾ ਅਭਿਆਸ ਕਰੇ ਇਹ ਆਰਟ ਵੀ ਬਣ ਸਕਦਾ, ਇੱਕ ਕਲਾ ਹੈ ਜੀ। ਤੁਸੀਂ ਦੇਖਿਓ ਗਾਉਣ ਵਾਲਿਆਂ ਵਿੱਚ, ਹਸਾਉਣ ਵਾਲਿਆਂ ਵਿੱਚ, ਰਵਾਉਣ ਵਾਲਿਆਂ ਵਿੱਚ ਕਲਾ ਹੀ ਹੈ ਨਾ। ਸਾਰੀ ਮਹਿਫਲ ਨੂੰ ਹਰਾ ਹਸਾ ਦਿੰਦੇ ਨੇ, ਰਵਾ ਦਿੰਦੇ ਨੇ, ਇੱਕੋ ਦਮ ਸਾਰਾ ਮਾਹੌਲ ਚੇਂਜ ਕਰ ਜਾਂਦੇ ਆ। ਗੁਰੂ ਸਾਹਿਬ ਕਹਿੰਦੇ ਇਹ ਵੀ ਦੁਰਲੱਭ ਕੋਈ ਨਹੀਂ। ਵਿੱਦਿਆ ਪੜ੍ਹ ਕੇ ਬੰਦਾ ਚੰਗਾ ਬੁਲਾਰਾ ਬਣ ਸਕਦਾ, ਪ੍ਰਵੀਨ ਬੁਲਾਰਾ ਬਣ ਸਕਦਾ, ਚੰਗਾ ਚੰਗਾ ਵਕਤਾ ਬਣ ਸਕਦਾ। ਨਚ ਦੁਰਲਭੰ ਵਿੱਦਿਆ ਪ੍ਰਵੀਣੰ, ਵਿੱਦਿਆ ਵਿੱਚ ਮੁਹਾਰਤ ਹਾਸਲ ਕਰਨੀ, ਪ੍ਰਵੀਨ ਹੋਣਾ, ਇਹ ਵੀ ਔਖਾ ਨਹੀਂ। ਨਚ ਦੁਰਲਭੰ ਚਤੁਰ ਚੰਚਲਹ, ਨਹੀਂ ਦੁਰਲੱਭ ਚਲਾਕੀਆਂ ਕਰਨੀਆਂ। ਸਿਆਣਾ ਹੋ ਗਿਆ, ਚਲਾਕੀਆਂ ਕਰਦਾ, ਸਿਆਣਪਾਂ ਵਰਤਦਾ, ਗੁਰੂ ਸਾਹਿਬ ਕਹਿੰਦੇ ਇਹ ਵੀ ਔਖੀਆਂ ਨਹੀਂ। ਤੇ ਅਗਲਾ ਮਹਾਰਾਜ ਬਚਨ ਕਹਿੰਦੇ ਨੇ, ਹਾਂ ਦੁਰਲਭੰ ਏਕ ਭਗਵਾਨ ਨਾਮਹ, ਇੱਕ ਪਰਮਾਤਮਾ ਦਾ ਨਾਮ ਦੁਰਲੱਭ ਹੈ।
ਇਹ ਬੜੀ ਮੁਸ਼ਕਲ ਨਾਲ ਮਿਲਦਾ ਹੈ। ਕਿੱਥੇ ਮਿਲਦਾ? ਨਾਨਕ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਲਬਧਿਅੰਗ, ਇਹ ਲੱਭਦਾ ਹੈ ਸਾਧ ਸੰਗ ਕਿਰਪਾ ਪ੍ਰਭੰ। ਸਤ ਸੰਗਤ ਵਿੱਚੋਂ ਮਿਲਦਾ ਹੈ, ਗੁਰੂ ਸੰਗਤ ਕੋਲੋਂ ਮਿਲਦਾ ਹੈ, ਪਰ ਮਿਲਦਾ ਪਰਮਾਤਮਾ ਦੀ ਕਿਰਪਾ ਨਾਲ। ਇਹਨੂੰ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ, ਪੈਸੇ ਨਾਲ ਬਾਹਰ ਮੁਖੀ ਬਹੁਤ ਕੁਝ ਖਰੀਦਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਚਨ ਹੈ ਸਤਿਗੁਰਾਂ ਦਾ, ਸੰਮਨ ਜਾਓ ਉਸ ਪ੍ਰੇਮ ਕੋ, ਪਰ ਸੰਮਨ ਜੋ ਉਸ ਪ੍ਰੇਮ ਕੀ ਦਮ ਕਿਉ ਹੋਤੀ ਸਾਠ। ਜੇ ਪੈਸਿਆਂ ਨਾਲ ਵੱਟੇ ਸੱਟੇ ਹੁੰਦੇ ਪ੍ਰੇਮ ਦੇ ਤੇ ਮੁਰਸ਼ਦ ਦੀ ਖੁਸ਼ੀ ਦੇ, ਰਾਵਣ ਖੁਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਠ। ਰਾਵਣ ਕੋਲ ਤਾਂ ਲੰਕਾ ਸੋਨੇ ਦੀ ਸੀ, ਉਹਨੇ ਸ਼ਿਵਜੀ ਨੂੰ ਖੁਸ਼ ਕਰ ਲਈ, ਆਪਣਾ ਸਿਰ ਵੱਢ ਕੇ ਭੇਟ ਕੀਤਾ। ਕਿਹਾ ਜਾਂਦਾ ਹੈ ਕਬੀਰ ਸਾਹਿਬ ਦਾ ਬੋਲ ਹੈ, ਕੰਚਨ ਸਿਓ ਪਾਈਐ ਨਹੀਂ ਤੋਲ। ਹਾਂ, ਪੈਸੇ ਨਾਲ ਥੋੜਾ ਮਿਲਦਾ ਹੈ। ਕੰਚਨ ਸਿਓ, ਪੈਸੇ ਨਾਲ ਸੋਨੇ ਨਾਲ ਤੋਲ ਕੇ ਨਾਮ ਥੋੜਾ ਮਿਲਣਾ। ਕੰਚਨ ਸਿਓ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਗੁਰੂ ਸਾਹਿਬ ਜੀ ਦਾ ਇੱਕ ਬਚਨ ਇਹ ਸੁਖਮਨੀ ਸਾਹਿਬ ਚ ਆਪਾਂ ਪੜ੍ਹਨੇ ਆ, ਅਠਾਰਵੀਂ ਅਸ਼ਟਪਦੀ ਪਹਿਲਾ ਪਦਾ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹੀ ਰਹਿ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਬੇਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਕਾ ਖਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸੰਭਾਰੈ। ਆਪ ਜੀ ਨੇ ਪਦਾ ਨਾਲ ਪੜ੍ਹਿਆ। ਇਸ ਪਦੇ ਵਿੱਚ ਸਿਰਫ ਸਤਿਗੁਰੂ ਪ੍ਰਸਾਦ ਹੈ, ਸਿੱਖ ਦਾ ਤੇ ਉਦਮ ਹੀ ਨਹੀਂ ਵਿੱਚ ਦੱਸਿਆ। ਇਸ ਵਿੱਚ ਹਰ ਤੁਕ ਵਿੱਚ ਸਤਿਗੁਰੂ ਹੀ ਕਰ ਰਹੇ ਨਾ, ਸਿੱਖ ਹੀ ਕਰ ਰਿਹਾ। ਫਿਰ ਸੁਣੋ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਤਿਗੁਰ ਸਿੱਖ ਕੀ ਦੁਰਮਤ ਮਲ ਹਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰ। ਸਤਿਗੁਰ ਹੀ ਕਰ ਰਿਹਾ ਨਾ ਸਭ ਕੁਝ, ਪ੍ਰਤਪਾਲਨਾ ਕਰ ਰਿਹਾ, ਦੁਰਮਤ ਦਾ ਨਾਸ਼ ਕਰ ਰਿਹਾ, ਨਾਮ ਦੇ ਰਿਹਾ, ਬੰਧਨ ਕੱਟ ਰਿਹਾ, ਵਿਕਾਰਾਂ ਤੋਂ ਬਚਾ ਰਿਹਾ, ਖਲਤ ਪਲਤ ਦੀ ਸਹਾਇਤਾ ਦੀ ਬਖਸ਼ਿਸ਼ ਕਰ ਰਿਹਾ। ਹੁਣ ਅਗਲਾ ਪਦਾ ਜ਼ਰੂਰ ਪੜ੍ਹਿਓ, ਆਹ ਕੰਮ ਸਿੱਖ ਕਰੇਗਾ ਤਾਂ ਸਤਿਗੁਰੂ ਦੀ ਕਿਰਪਾਲਤਾ ਹੈ। ਅਗਲਾ ਪਦਾ ਗੁਰ ਕੇ ਗ੍ਰਹਿ ਆਹ ਕਰ ਤੂੰ, ਪੈਸੇ ਨਹੀਂ।
ਇਹ ਇਸ ਤਰ੍ਹਾਂ ਮਿਲਦਾ, ਗੁਰ ਕੇ ਗ੍ਰਹਿ ਸੇਵਕ ਜੋ ਰਹਿ, ਗੁਰ ਕੀ ਆਗਿਆ ਮਨ ਚ ਸਹਿਜ ਹੈ। ਗੁਰ ਕੀ ਆਗਿਆ ਮਨ ਮੈਂ ਸਹਿ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਤਿ ਆਵੈ। ਅੱਗੇ ਜੀ ਮਨ ਵੇਚੈ, ਇਹ ਦੁਰਲਭ ਹੈ ਬਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤੇ ਮਹਾਰਾਜ ਕਹਿੰਦੇ ਸੇਵਾ ਕਰਤ ਹੋਏ ਨੇਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆ ਦੁਰਲਭ ਹੈ। ਮਹਾਰਾਜ ਸ਼ਬਦ ਵਰਤ ਰਿਹਾ ਭਾਈ, ਇੱਕ ਭਗਵਾਨ ਦਾ ਨਾਮ ਦੁਰਲਭ ਹੈ, ਇਹ ਮੁਸ਼ਕਲ ਨਾਲ ਮਿਲਦਾ, ਨਹੀਂ ਪੈਸਿਆਂ ਨਾਲ ਮਿਲਦਾ। ਤੇ ਮਹਾਰਾਜ ਲੱਭਦਿਹੰ ਲੱਭਦਾ ਹੈ ਸਾਧ ਸੰਗ, ਸਤ ਸੰਗਤ ਵਿੱਚੋਂ। ਕਿਰਪਾ ਪ੍ਰਭੰ, ਜਦੋਂ ਪਰਮਾਤਮਾ ਦੀ ਕਿਰਪਾ ਹੋ ਜਾਏ, ਜਦੋਂ ਵਾਹਿਗੁਰੂ ਜੀ ਦੀ ਕਿਰਪਾ ਹੋ ਜਾਏ, ਇਹ ਦੁਰਲਭ ਹੈ। ਬਾਕੀ ਸਭ ਕੁਝ ਮਿਲ ਸਕਦਾ। ਬਾਕੀ ਤਾਂ ਪਿਆਰੋ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ। ਸੋ ਪ੍ਰਭ ਆ ਦੁਰਲਭ ਹੈ। ਸੋ ਪ੍ਰਭ ਚਿਤ ਨ ਆਵੀ ਬਿਸਟਾ ਕੇ ਕੀਰੇ, ਬਿਨ ਹਰ ਨਾਮ ਨ ਸ਼ਾਂਤ ਹੋਏ ਕਿਤ ਬਿਦ ਮਨ ਧੀਰੇ। ਇਹ ਇਹ ਮਿਲ ਜਾਣਾ ਪਿਆਰਿਓ। ਮੈਂ ਤਕਰੀਬਨ ਕਿਤਾਬਾਂ ਦੇ ਹਵਾਲੇ ਤਾਂ ਦੇਣਾ ਹੁੰਨਾ ਜੀ ਵੀ ਕਿਸੇ ਸੱਜਣ ਦਾ ਮਨ ਕਰਦਾ ਚਲੋ ਪੜ੍ਹ ਲਈਏ ਤੇ ਪੜ੍ਹਨਾ ਚਾਹੀਦਾ ਹੈ। ਮੇਰੀ ਫਿਰ ਬੇਨਤੀ ਹੈ ਨੌਲੇਜ, ਉਦੋਂ ਮੈਂ ਇੱਕ ਦਿਨ ਇਹ ਵੀ ਗੱਲ ਕਹੀ ਸੀ ਵੀ ਜੇ ਸਿੰਘ ਫਸਾਉਣ ਵਾਸਤੇ ਪੜ੍ਹਨਾ ਫਿਰ ਚੁੱਪ ਕਰਕੇ ਸਹਿਜ ਪਾਠ ਕਰੀ ਜਾਓ, ਆਰਾਮ ਨਾਲ ਕੰਮ ਠੀਕ ਹੈ। ਹੈਂ ਕਿ ਉਲਟੀ ਗਿਆਨ ਦੀ ਬੜੀ ਆਉਂਦੀ ਲੋਕਾਂ ਨੂੰ ਨਾ, ਥੋੜ੍ਹਾ ਜਿਹਾ ਪੜ੍ਹਨ ਤੋਂ ਬਾਅਦ ਫਿਰ ਦਿਲ ਕਰਦਾ ਵੀ ਹੁਣ ਸੱਚੀ ਦੱਸਾਂ, ਅਸੀਂ ਵੀ ਮਾਈਕ ਤੇ ਬੋਲਦੇ ਹਾਂ, ਅਸੀਂ ਵੀ ਕਹਿ ਦਿੰਦੇ ਹਾਂ ਵੀ ਅੱਜ ਤੋਂ ਬਾਅਦ ਹੁਣ ਆਰਾਮ ਕਰਨਾ, ਪੰਜ ਦਿਨ ਕੋਈ ਨਹੀਂ ਘਰ, ਮਹੀਨਾ ਨਹੀਂ ਕਿਤੇ ਜਾਣਾ। ਚੇਤੇ ਰੱਖਿਓ, ਤਿੰਨਾਂ ਕੁ ਦਿਨਾਂ ਬਾਅਦ ਮਾਈਕ ਚੇਤੇ ਆਉਣ ਲੱਗ ਪੈਂਦਾ, ਉਹ ਪਚਦਾ ਕੋਈ ਨਹੀਂ ਨਾ ਸੱਚੀ ਲਓ। ਉਂਝ ਮੈਂ ਬੇਨਤੀ ਕਰਾਂਗਾ, ਇੱਕ ਕਿਤਾਬ ਹੈ ਬਹੁਮੁੱਲੇ ਇਤਿਹਾਸਕ ਲੇਖ। ਇਹ ਕਿਤਾਬ ਐਡਿਟ ਕੀਤੀ ਸਰਦਾਰ ਕਰਮ ਸਿੰਘ ਹਿਸਟੋਰੀਅਨ ਹੋਣਾ ਨੇ। ਇਹਦੇ ਚ ਲੇਖ ਨੇ ਇਤਿਹਾਸ ਬਾਰੇ ਤੇ ਕਈ ਇਹਦੇ ਵਿੱਚ ਉਹ ਘਟਨਾਵਾਂ ਨੇ ਜਿਹੜੀਆਂ ਅੱਖੀ ਵੇਖੇ ਲੋਕਾਂ ਨੇ ਉਹ ਲਿਖੀਆਂ ਨਹੀਂ ਕਿਤੇ ਗਈਆਂ, ਉਹਨਾਂ ਨੂੰ ਅੱਗੇ ਅੱਗੇ ਜ਼ਿਕਰ ਕੀਤਾ। ਤੇ ਕਰਮ ਸਿੰਘ ਹਿਸਟੋਰੀਅਨ ਤਕਰੀਬਨ ਬਜ਼ੁਰਗਾਂ ਦੇ, ਸਿੱਖ ਰਾਜ ਦੇ ਵੇਲੇ ਦੇ ਬਜ਼ੁਰਗਾਂ ਦੇ ਬਿਆਨ ਇਕੱਠੇ ਕਰਦੇ ਸਨ। ਉਸ ਵਿੱਚ ਇੱਕ ਮੈਂ ਘਟਨਾ ਆਪ ਨੂੰ ਸੁਣਾਉਣ ਲੱਗਾ ਸਿਰਫ ਕਿ ਰਾਜ, ਪੈਸਾ, ਦੌਲਤ, ਸ਼ਕਤੀ, ਭੈਣ ਭਰਾ, ਇਹ ਕੁਛ ਦੁਰਲੱਭ ਨਹੀਂ, ਦੁਰਲੱਭ ਸਿਰਫ ਵਾਹਿਗੁਰੂ ਦਾ ਨਾਮ ਤੇ ਕੀਰਤਨ ਹੀ ਹੈ।
ਸ਼ੇਰੇ ਪੰਜਾਬ ਲਾਹੌਰ ਬੈਠਾ ਹੈ, ਆਪਨੇ ਸੁਣੀ ਹੋਣੀ ਹੈ ਕਿਉਂਕਿ ਇੱਥੇ ਕਥਾਵਾਚਕ ਬਹੁਤ ਗੁਰਮੁਖ ਆਉਂਦੇ ਆ। ਦਰਬਾਰ 'ਚ ਬੈਠਿਆਂ ਗੱਲ ਚੱਲ ਪਈ ਗੁਰੂ ਰਾਮਦਾਸ ਦੇ ਕੀਰਤਨੀਏ ਦੀ, ਭਾਈ ਮਨਸਾ ਸਿੰਘ ਜੀ। ਕਈਆਂ ਨੇ ਭਾਈ ਮੁਨਸਾ ਸਿੰਘ ਲਿਖਿਆ, ਮੈਂ ਕਿਤਾਬ ਦਾ ਹਵਾਲਾ ਤਾਂ ਦੇ ਦਿੱਤਾ, ਉਹਦੇ ਵਿੱਚ ਆਪ ਜੀ ਪੜ੍ਹ ਸਕਦੇ ਹੋ। ਉੱਥੇ ਗੱਲ ਚੱਲ ਪਈ ਭਾਈ ਮੁਨਸਾ ਸਿੰਘ ਜੀ ਦੀ, ਉਹ ਕੀਰਤਨ ਕਰਦੇ ਆ ਤੇ ਦਰਬਾਰ ਸਾਹਿਬ ਦੀ ਛੋਟੀ ਪਰਕਰਮਾ, ਉਹਦੇ ਵਿੱਚ ਤਿਲ ਸੱਟਣ ਜਿੰਨੀ ਥਾਂ ਨਹੀਂ ਰਹਿੰਦੀ, ਪਰ ਨਾਲ ਕਹਿੰਦੇ ਹੁਣ ਰਹਿੰਦੇ ਕੱਚੇ ਜੇ ਘਰ 'ਚ ਨੇ, ਉਹ ਮਿੱਟੀ ਦੇ ਤਵੇ 'ਚ ਰੋਟੀ ਪਕਾਉਂਦੇ ਆ, ਤਵੇ ਤੇ। ਸ਼ੇਰੇ ਪੰਜਾਬ ਨੇ ਸੁਣਿਆ ਤੇ ਜਦੋਂ ਅੰਮ੍ਰਿਤਸਰ ਗਏ, ਉਹ ਹਾਥੀ ਤੇ ਤੇ ਬੈਠ ਕੇ ਆ ਰਹੇ ਸਨ ਤੇ ਉਹਨਾਂ ਨੇ ਸੋਨੇ ਦੀਆਂ ਮੋਹਰਾਂ ਦੀ ਥੈਲੀਆਂ ਭਰੀਆਂ ਤੇ ਨਾਲ ਕਹਿ ਦਿੱਤਾ ਕਿ ਅੱਜ ਆਪਾਂ ਭਾਈ ਮਨਸਾ ਸਿੰਘ ਦੇ ਘਰ ਜਾਣਾ ਹੈ, ਉਹਦੇ ਘਰ ਜਾਣਾ ਹੈ। ਇਤਿਹਾਸ ਕਹਿੰਦਾ ਭਾਈ ਮਨਸਾ ਸਿੰਘ ਜੀ, ਮੈਂ ਤਾਂ ਬੇਨਤੀ ਕੀਤੀ ਕਈ ਮੁਨਸਾ ਸਿੰਘ ਕਹਿੰਦੇ ਉੱਥੇ ਮਨਸਾ ਸਿੰਘ ਹੈ। ਭਾਈ ਮਨਸਾ ਸਿੰਘ ਜੀ ਆਪਣੇ ਘਰ ਸਨ। ਉਹ ਦੇਖਦੇ ਆ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਆਉਣਾ, ਉਹਦਾ ਘਰ ਸੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ, ਜਦੋਂ ਪਹਿਲਾਂ ਰਬਾਬੀਆਂ ਦੀ ਗਲੀ ਹੁੰਦੀ ਸੀ ਇੱਥੇ ਜੀ। ਉਹ ਤੁਰੇ ਆ ਰਹੇ ਆ, ਹਾਥੀ ਤੇ ਨੇ, ਦੂਰੋਂ ਦੇਖਿਆ, ਇੱਕੋ ਦਮ ਖਿੜਕੀ ਵੀ ਬੰਦ ਕਰ ਲਈ ਕਮਰੇ ਦੀ ਤੇ ਦਰਵਾਜ਼ਾ ਵੀ ਬੰਦ ਕਰ ਲਿਆ। ਹਾਥੀ ਬੈਠ ਗਿਆ। ਸ਼ੇਰੇ ਪੰਜਾਬ ਥੱਲੇ ਉਤਰੇ, ਉਹਨਾਂ ਨੇ ਆਵਾਜ਼ ਦਿੱਤੀ ਕਿ ਭਾਈ ਸਾਹਿਬ ਜੀ ਦਰਵਾਜ਼ਾ ਖੋਲੋ। ਉਹਨਾਂ ਕਿਹਾ ਨਾ, ਮੈਂ ਦਰਵਾਜ਼ਾ ਨਹੀਂ ਖੋਲਣਾ। ਉਹਨਾਂ ਨੇ ਕਿਹਾ ਜੀ ਤੁਸੀਂ ਗੁਰੂ ਰਾਮਦਾਸ ਜੀ ਦੇ ਕੀਰਤਨੀਏ ਹੋ, ਅਸੀਂ ਨਹੀਂ ਚਾਹੁੰਦੇ ਤੁਸੀਂ ਮਿੱਟੀ ਦੇ ਤਵੇ ਤੇ ਰੋਟੀ ਪਕਾ ਕੇ ਖਾਓ, ਅਸੀਂ ਕੁਛ ਦੇਣ ਆਏ ਹਾਂ। ਭਾਈ ਸਾਹਿਬ ਨੇ ਕਿਹਾ, ਕਹਿੰਦੇ ਨੇ ਮਿੱਟੀ ਦਾ ਤਵਾ ਨਹੀਂ, ਇਹ ਸਿੱਖੀ ਦੀ ਜਿੰਦ ਜਾਨ ਹੈ। ਅਗਲੀ ਗੱਲ, ਮੈਂ ਬੂਹਾ ਤਾਂ ਨਹੀਂ ਖੋਲਣਾ ਜਿੱਥੇ ਮਹਾਰਾਜਾ ਜੀ ਤੁਹਾਡੇ ਚਰਨ ਪੈ ਜਾਣ, ਉਹ ਧਰਤੀ ਹੀਰਿਆਂ ਨਾਲ ਜੜੀ ਜਾਂਦੀ ਹੈ। ਉਹ ਕਹਿੰਦਾ ਜੀ ਮੈਂ ਤੁਹਾਡੀ ਕੋਈ ਸੇਵਾ ਕਰਨੀ ਹੈ। ਕਹਿੰਦੇ ਜਾਓ, ਮੈਨੂੰ ਪੈਸਾ ਨਹੀਂ ਚਾਹੀਦਾ, ਮੈਨੂੰ ਸੋਨਾ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ। ਕਹਿਣ ਲੱਗੇ ਜੋ ਤੁਸੀਂ ਸੇਵਾ ਕਹੋ। ਕਹਿਣ ਲੱਗੇ ਜੋ ਕੁਝ ਗੁਰੂ ਰਾਮਦਾਸ ਨੇ ਦੇ ਦਿੱਤਾ ਇਹ ਸਾਰੀ ਦੁਨੀਆ ਦੇ ਖਜ਼ਾਨੇ ਪਾ ਕੇ ਨਹੀਂ ਮਿਲਦਾ। ਕੀ ਜੀ? ਕਹਿਣ ਲੱਗੇ ਆਪਣੀ ਗੋਦੀ 'ਚ ਬਿਠਾ ਕੇ ਕੀਰਤਨ ਦੀ ਦਾਤ ਦੇ ਦਿੱਤੀ ਹੈ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਸ਼ੇਰੇ ਪੰਜਾਬ ਕਹਿੰਦੇ ਕਿੰਨਾ ਸਮਾਂ ਅੱਗੇ ਬੈਠੇ ਰਹੇ ਪਰ ਉਹਨਾਂ ਬੂਹਾ ਨਹੀਂ ਖੋਲਿਆ। ਤੁਰਦਿਆਂ ਇੱਕ ਮੈਂ ਸੱਜਣ ਤੋਂ ਸੁਣਿਆ ਸੀ, ਇਹ ਸਿਰਫ ਉੱਥੇ ਨਹੀਂ ਲਿਖਿਆ, ਤੁਰਦਿਆਂ ਇੱਕ ਸ਼ਬਦ ਕਿਹਾ, ਧੰਨ ਸਿੱਖੀ, ਧੰਨ ਸਿੱਖੀ, ਧੰਨ ਗੁਰੂ ਰਾਮਦਾਸ ਦੇ ਦਰ ਦਾ ਸਿਫਤ ਕਰਨ ਵਾਲਾ ਢਾਡੀ ਤੁਰਦਿਆਂ ਕਹਿੰਦੇ ਜੀ ਅਸੀਂ ਦਰਬਾਰ ਸਾਹਿਬ ਚੱਲੇ ਹਾਂ, ਫਿਰ ਵੀ ਸਾਨੂੰ ਕੋਈ ਸੇਵਾ ਦੱਸ ਦਿਓ। ਖਿੜਕੀ ਖੋਲ੍ਹ ਕੇ ਕਹਿੰਦੇ ਆ ਮਹਾਰਾਜਾ ਸਾਹਿਬ ਚੱਲੇ ਹੋ ਜੀ, ਤੁਹਾਡੀ ਸੁਣੂੰਦੀ ਉੱਥੇ, ਤੇ ਇੱਕ ਅਰਦਾਸ ਕਰਿਓ ਕਿ ਮਨਸਾ ਸਿੰਘ ਨੂੰ ਮਰਦੇ ਦਮ ਤੱਕ ਗੁਰੂ ਰਾਮਦਾਸ ਦੇ ਦਰ ਤੇ ਕੀਰਤਨ ਤੋਂ ਬਿਨਾਂ ਕਿਸੇ ਦੀ ਮੁਥਾਜੀ ਨਾ ਕਰਨੀ ਪਏ। ਬਸ ਇਹ ਮੇਰੇ ਲਈ ਅਰਦਾਸ ਕਰਦੇ ਆ ਜੀ। ਇਹ ਚੀਜ਼ਾਂ ਪੈਸੇ ਨਾਲ ਮਿਲਦੀਆਂ ਨੇ ਜੀ। ਮੈਂ ਫਿਰ ਬੇਨਤੀ ਕੀਤੀ, ਆ ਰੂਪ, ਇਹ ਪੈਸਾ, ਇਹ ਘਰ, ਇਹ ਸਾਰੀ ਖੇਡ ਦ੍ਰਿਸ਼ਟਮਾਨ ਦੀ ਹੈ। ਗੁਰੂ ਸਾਹਿਬ ਕਹਿੰਦੇ ਨੇ ਨਾਮ ਮਿਲਦਾ ਸੰਗਤ ਵਿੱਚੋਂ, ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਕਰ ਪਾਇਆ। ਮੇਰੀ ਬੇਨਤੀ ਹੈ, ਇਹ ਮਿਲਦਾ ਸਿਰਫ ਗੁਰੂ ਕੀ ਸੰਗਤ ਵਿੱਚੋਂ। ਇੱਥੇ ਸਤਿਗੁਰਾਂ ਨੇ ਸ਼ਬਦ ਵਰਤਿਆ ਕਿ ਭਾਈ ਇੱਕ ਭਗਵਾਨ ਦਾ ਨਾਮ ਦੁਰਲੱਭ ਹੈ, ਪਰ ਲੱਭਦਿਆਂ ਸਾਧ ਸੰਗ ਕਿਰਪਾ ਪ੍ਰਭੰ, ਸਤ ਸੰਗਤ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਮਿਲਦਾ ਹੈ। ਠੀਕ ਹੈ, ਬਾਹਰ ਮੁਖੀ ਕੀਮਤ ਬਹੁਤ ਹੈ ਪੈਸੇ ਦੀ, ਚਕਾਚੌਂਧ ਸਭ ਕੁਝ, ਪਰ ਨਹੀਂ ਪਿਆਰਿਓ, ਜਿਸ ਨੂੰ ਨਾਮ ਮਿਲ ਜਾਏ ਉਹ ਝੌਂਪੜੀ 'ਚ ਰਹਿੰਦਾ ਸਾਰੀ ਸ੍ਰਿਸ਼ਟੀ ਦਾ ਬਾਦਸ਼ਾਹ ਹੈ, ਸਮਰਾਟ ਹੈ, ਰਾਜਾ ਹੈ। ਜਿਹਦੇ ਕੋਲ ਨਾਮ ਕੋਈ ਨਹੀਂ, ਉਹ ਬਾਹਰ ਮੁਖੀ ਰਾਜਾ ਹੋਇਆ ਵੀ ਭਿਖਾਰੀ ਹੈ। ਗੁਰੂ ਅਰਜਨ ਸਾਹਿਬ ਦੇ ਦੋ ਬਚਨ ਕਹਿ ਕੇ ਕਿਹਦੀ ਕੀਮਤ ਹੈ? ਇੱਕ ਹੈ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਾਰੀ ਸ੍ਰਿਸ਼ਟੀ ਦਾ ਨਾ। ਇੱਕ ਬਚਨ ਹੈ ਬਸਤਾ ਟੁੱਟੀ ਝੁੰਪੜੀ, ਉੱਥੇ ਵੀ ਸਗਲ ਸ੍ਰਿਸ਼ਟ ਕਾ ਰਾਜਾ ਹੈ। ਇੱਥੇ ਬਾਹਰ ਮੁਖੀ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਉੱਥੇ ਸ਼ਬਦ ਹੈ ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨ ਪਤ ਨ ਆਦਰੋ ਉਦਿਆਨ ਪਰਮਿਨਾ, ਮਿੱਤਰ ਨਾ ਇਟ ਤਨ ਰੂਪਹੀਨ ਕੀ ਸਾਖ ਨਾ ਸਿੰਨਾ। ਮਹਾਰਾਜ ਕਹਿੰਦੇ ਰਾਜਾ ਇਹ ਦੁਰਲੱਭ ਹੈ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਜਿਹਦਾ ਅੰਦਰ ਪ੍ਰਮਾਤਮਾ ਦੇ ਨਾਮ ਚ ਭਿੱਜ ਜਾਏ ਸੱਚਮੁੱਚ ਉਹ ਭਾਈ ਮਨਸਾ ਸਿੰਘ ਹੀ ਹੈ। ਸ਼ੇਰੇ ਪੰਜਾਬ ਲਾਹੌਰ ਗਏ, ਦਰਬਾਰ 'ਚ ਬੈਠੇ, ਇਹ ਗੱਲ ਬੜੀ ਕਮਾਲ ਦੀ ਉਹਨਾਂ ਕਹੀ। ਫਿਰ ਗੱਲ ਚੱਲ ਪਈ ਭਾਈ ਮਨਸਾ ਸਿੰਘ ਦੀ। ਸ਼ੇਰੇ ਪੰਜਾਬ ਚੁੱਪ ਸੀ। ਉਹਨਾਂ ਪੁੱਛਿਆ ਜੀ ਤੁਸੀਂ ਗਏ ਸੀ, ਕਾਲ ਕੋਲ ਬੈਠੇ ਡੋਗਰੇ ਬੈਠੇ, ਸਾਰੇ ਬੈਠੇ। ਕਹਿੰਦਾ ਵਾਹਿਗੁਰੂ ਪਤਾ ਨਹੀਂ ਕੀ ਖੇਡ ਏ, ਜਿਨ੍ਹਾਂ ਨੂੰ ਮੈਂ ਚਾਹੁੰਦਾ ਵਾਂ ਉਹ ਬੂਹੇ ਮਾਰ ਲੈਂਦੇ ਨੇ, ਮੈਨੂੰ ਮਿਲਦੇ ਨਹੀਂ, ਜਿਨ੍ਹਾਂ ਨੂੰ ਮੈਂ ਨਹੀਂ ਚਾਹੁੰਦਾ ਮੇਰੇ ਪਿੱਛੇ ਭੀੜਾਂ ਬਣਾ ਕੇ ਤੁਰਦੇ ਆ। ਕਹਿੰਦਾ ਉਹ ਹੀ ਦੁਰਲੱਭ ਹੈ। ਮੈਂ ਬੇਨਤੀ ਕਰਾਂਗਾ ਗੁਰਮੁਖੋ, ਆ ਸੰਗਤ ਵਿੱਚ ਆਉਂਦੇ ਆ, ਦੁਰਲੱਭ ਹੈ।
ਕੱਲ੍ਹ ਵੀ ਮੈਂ ਆਪ ਜੀ ਨੂੰ ਕਿਹਾ, ਪਰਸੋਂ ਸ਼ਾਇਦ, ਕਿ ਭਾਗਾਂ ਤੋਂ ਬਿਨਾਂ ਸੰਗਤ ਨਹੀਂ ਮਿਲਦੀ। ਜਦੋਂ ਸੰਗਤ ਲਈ ਘਰੋਂ ਚੱਲੇ ਹਾਂ, ਅਸੀਂ ਵੀ ਕਥਾ ਲਈ ਚੱਲਦੇ ਹਾਂ, ਸਭ ਤੋਂ ਪਹਿਲਾਂ ਸ਼ੁਕਰਾਨਾ ਕਰੀਏ। ਕੌਣ ਹੈ ਜਿਹੜਾ ਅਦ੍ਰਿਸ਼ਟ ਖਿੱਚ ਪਾ ਕੇ ਕਹਿੰਦਾ ਆਪਾਂ ਗੁਰਦੁਆਰੇ ਚੱਲੀਏ? ਕੱਲਾ ਇਸ ਸਮਾਗਮ 'ਚ ਨਹੀਂ, ਇਹਨੂੰ ਇੱਥੋਂ ਤੱਕ ਨਹੀਂ ਸੀਮਿਤ ਰੱਖਣਾ। ਕਿਤੇ ਵੀ ਆਪਾਂ ਜਾਂਦੇ ਹਾਂ, ਜਿੱਥੇ ਸਤਿਗੁਰੂ ਦੇ ਬਚਨ ਨੇ ਨਾ, ਪਹਿਲਾ ਸ਼ੁਕਰਾਨਾ ਉਹ ਕਰੀਏ ਜਿਹਨੇ ਸ਼ੁਭ ਚਿੰਤਨ ਦੇ ਦਿੱਤਾ, ਸ਼ੁਭ ਫੁਰਨਾ ਦਿੱਤਾ, ਭਾਈ ਤੂੰ ਸੰਗਤ ਵਿੱਚ ਚੱਲ।